ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਾਤਸ਼ਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚੰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮ ਰਹਿ ਦੁਸ਼ਟ ਸਭ ਹੈ ਤੁਮ ਕਾਹੋ ਆਪ ਹਾਥ ਦੇ ਮੁਹੇ ਬਚਾਵੋ ਸੁਖੀ ਵਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਭ ਹੈ ਕਰਤਾਰਾ ਸਮੂਹ ਰਛਨਿ ਚ ਕਰਦਾ ਕਰੀਐ ਸਭ ਬਹਿਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮਹਿ ਛਾਡ ਕੋਈ ਅਬਰ ਨਾ ਤੈ ਆਉ ਜੋ ਵਰ ਚਾਹੂ ਸੋ ਤੁਮ ਤਹਿ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰਿਐ ਆਪ ਹੱਥ ਦੈ ਮੁਝਾ ਉਭਰੀਐ ਮਰਨ ਕਾਲ ਕਾ ਤ੍ਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸਿਰੀ ਅਸਤੂਜ ਕਰੇ ਹੋ ਰਛਾ ਰਾਖਲੇ ਮਾ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ जवन काल सब लोक सवारा नमस्कार है तही हमारा जवन काल सब जक्त बनायो देव दंत जछन उपजायो आद अंत एक है अवतार सोई गुरु समझो हो हमारा नमस्कार तिस ही को हमारी सकल प्रजा जिन आप सवारी सेवकन को सब गुण सुख दियो सत्रन को पल मोह बत कियो कट कट कह अंतर की जानत پلے برے کی پیر پشانت چینٹی تے کنچر اتھولا سب پر کرپا دشت کر فولا سنتن دکھ پائے تے دکھی سکھ پائے سادھن کہے سکھی ایک ایک کی پیر پشانے کٹ کٹ, کٹ کے پٹ پٹ کی جانے جب اد کرک کرا کر تارا پرجا ترت تب دہے دہارا جب آ کرخ کرت ہوں کب ہوں تم میں ملت دہ تر سب ہوں ਜੇਤੇ ਬਦਨ ਸਿਸ਼ਟ ਸਬਤ ਹਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲੰ ਜਾਣਤ ਬੇਦ ਪਿਹਦ ਅਰ ਆਲਮ ਨਿਰੰਕਾਰ ਨਿਵਕਾਰ ਨਿਲਬ ਬਾਦ ਅਨੀਲ ਅਨਾਦ ਅਸੰ ਤਾਂ ਕਾ ਮੂਡ ਉਚਾਰਤ ਪੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂਡ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਓ ਰਾਵ ਕਹੀ ਫੂਪਾ ਅੰਡੇ ਜ ਜੇ ਰਜ ਸੇਤ ਜਕੀਨੀ ਉਤ ਭੁਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹੋਵੇ ਬੈਠਾ ਕਹੂੰ ਸਿਮਟ ਪਿਓ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਯੰਪਵ अभरक्षा मेरी तुम करो सिख उभारे सिख संगरो दुष्ट जत उठवत उतपाता सकल मलेष करो रणखाता जे अस्तुतव शरणहि परै तिन कह दुष्ट दुखित व मरै पुरख जवन पग परै तिहारे तिन कह तुम संकट सब टारै जो कल को एक बार तेहिं हैं है, ताके काल निकट नहीं हैं है रच्छा होइतहि सब काला दुष्ट अरिष्ट तरैत तत्काल ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਘਰ ਮੋ ਸਭ ਹੋਏ ਦੁਸ਼ਟ ਸਾਸ ਸਹਿ ਸਕੇ ਨਾ ਕੋਏ ਇਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਹੀਂ ਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੇ ਲੇ ਅਭਾਰੀ ਸਰਬ ਠੌਰ ਮੋਹ ਹੋ ਸਹਾਈ दुष्ट दोखते ने हो बचाई पातशाही दशमी कबे ओ बाच बेनती चौपाई हमरी करो हाथ दैर रक्षा पूर्ण होए चित की इच्छा तब चरणन मन रहे हमारा अपना जान करो प्रति पारा हम रह दुष्ट सब है तुम कहबो आप हाथ दै मोहे बचावो सुखी बसै मोरो परिवार सेवक सिख सब है कृतार ਮਹਰਤ ਛਾਨਿ ਜਿ ਕਰਦਾ ਕਰੀਐ ਸਭ ਬਹਿਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਪਜਨ ਕੀ ਰਹੇ ਪਿਆਸਾਂ ਤੁਮਹਿ ਛਾੜ ਕੋਈ ਅਬਰ ਨਾ ਤੇ ਆਉ ਜੋ ਵਰ ਚਾਹੂੰ ਸ ਤੁਮ ਤਹ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹੱਥ ਦੈ ਮੁਝਾ ਓ ਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸਿਰੀ ਅਸਤੂਜੁ ਕਰੇ ਹੋਰ ਛਾ ਰਾਖਲੇ ਮਾ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣੇ پلے برے کی پیر پشانت چینٹی تے کنچر اتولا سب پر کرپا دش کر فولا سنتن دکھ پائے تے دکھی سکھ پائے کہے سکھی ایک ایک کی پیر پشانے کٹ کٹ کے پٹ پٹ کی جانے جب اد کرک کرا کر تارا پرجا ترت تب دہارا جب آ کرخ کرت ہوں کب ہوں تم میں ملت دہ تر سب ہوں ਜੇ ਤੇ ਬਦਨ ਸਿਸ਼ਟ ਸਬਤ ਹਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲੰ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਵਕਾਰ ਨਿਲਬ ਬਾਦ ਅਨੀਲ ਅਨਾਦ ਅਸੰ ਤਾਂ ਕਾ ਮੂਡ ਉਚਾਰਤ ਪੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂਡ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪੰਨ ਪੰਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਪਿਉ ਰਾਵ ਕਹੀ ਕੂਪਾ ਅੰਡਜ ਜੇ ਰਜ ਸੇ ਤੁਜ ਕੀਨੀ ਉਤਪਜ ਖਾਨ ਬਹੁ ਰਚਦੀਨੀ ਕਹੂੰ ਫੂਲ ਰਾਜਾ ਹਬੈ ਬੈਠਾ ਕਹੂੰ ਸਿੰਮ ਟਪਿਓ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਵੰ ਭਵ अभरक्षा मेरी तुम करो सिख उभारे सिख संगरो दुष्ट जितै उठबत उतपाता सकल मलेष करो रणखाता जे असतुज तब शरण ही परै तिन कह दुष्ट दुखित वे मरै पुरख जवन पग परै तिहारे तिन कह तुम संकट सब तारै जो कल को इक बार ते एहि है, ताके काल निकत नहीं एहि रच्छा होइ ताहि सब काला दुष्ट अरिष्ट तरै तत्काला ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿਓ ਤਾਂਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਸਹਿ ਸਕੇ ਨਾ ਕੋਏ ਏਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਹੀ ਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੇ ਲਹਿ ਅਭਾਰੀ ਸਰਬ ਠੌਰ ਮੋਹ ਹੋ ਸਹਾਈ दुष्ट दुखते ने हो बचाई पातशाही 10वीं कबे ओ बाच बेनती चौपाई हमरी करो हाथ दए रक्षा पूर्ण होए चित की इच्छा तब चनन मन रहे हमारा अपना जान करो प्रति पार हम रह दुष्ट सब है तुम कहबो आप हाथ दए मोहे बचावो सुखी वसए मोरो परिवार सेवक सिख सब है कृतार محرچان پاؤ سیوک سکھ ہمارے تاریہ ہے چن چن ستر ہمارے ماریہ ہے آپ ہاتھ دہ مجر ہے مرن کال کا تراس نیبری ہے جو سدا ہمارے پچھا ਸੇਰੀ ਅਸਤੂਜ ਕਰੇ ਹੋਰ ਛਾ ਰੱਖਲੇ ਮ ਰੱਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਏਕ ਐ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਰਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ پلے برے کی پیر پشانت چینٹی تے کنچر اتولا سب پر کرپا دش کر فولا سنتن دکھ پائے تے دکھی سکھ پائے کہے سکھی ایک ایک کی پیر پشانے کٹ کٹ کے پٹ پٹ کی جانے جب اد کرک کرا کر تارا پرجا ترت تب دہارا جب آ کرخ کر تب ہوں تم میں ملت دہ تر سب ہوں ਜੇਤੇ ਬਦਨ ਸਿਸ਼ਟ ਸਬਤਾਰੈ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਵਕਾਰ ਨਿਲਬਾਦ ਅਨੀਲ ਅਨਾਦ ਅਸੰ ਤਾਂ ਕਾ ਮੂਡ ਉਚਾਰਤ ਪੈਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂਡ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਦੇਤੀ ਬਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਓ ਰਾਵ ਕਹੀ ਖੂਪਾ ਅੰਡਜ ਜੇ ਰਜ ਸਿਤ ਜਕੀਨੀ ਉਤ ਭੁਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹੋਵੇ ਬੈਠਾ ਕਹੂੰ ਸਿਮਟ ਪਿਓ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਯੰਪਵ अब रक्षा मेरी तुम करो सिख उभारे सिख संगरो दुष्ट जितै उठ बद उत्पर्ता सकल मलेष करो रणखता जे असतुइ तव शरणहि परै तिन कै दुष्ट दुखित वअ मरे पुरख जपन पग परै तिहारे तिन कै तुम संकट सब तारै जो कल को एक बार तेहि है ताके काल निकट नहीं है रच्छा होइतहि सब कला दुष्ट अरिष्ट तरैत तत्काल ਕਰਪਾ ਦ੍ਰਿਸ਼ਟ ਤਨ ਜਾਈਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਏ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਹੀਂ ਭਾਰ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤਹੀਂ ਰਹਾ ਖੜਗ ਕੇ ਤਮੈ ਸਨ ਤਿਹਾਰੀ ਆਪ ਹੱਥ ਦੈ ਲਹਿ ਅਭਾਰੀ ਸਰਬ othor ਮੋਹ ਹੋ ਸਹਾਈ दुष्ट दोखते ने हो बचाई पातशाही दशमी कबे ओ बाच बेनती चौपाई हमरी करू हाथ दे रक्षा पूर्ण होए चित की इच्छा तब चनन मन रहे हमारा अपना जान करो प्रति पार हम रह दुष्ट सबह तुम कहबो आप हाथ दे मोहे बचावो सुखी वसए मोरो परिवार सेवक सिख सबह करतार محرچان پاؤ سیوک سکھ ہمارے تاری ہے چن چن ستر ہمارے ماریہ ہے آپ ہاتھ دہ مجر ہے مرن کال کا تراس نیبری ہے جو سدا ہمارے پچھا ਸੇਰੀ ਅਸਤੂਜ ਕਰੇ ਹੋਰ ਛਾ ਰੱਖਲੇ ਮ ਰੱਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣੇ پلے برے کی پیر پشانت چینٹی تے کنچر تھولا سب پر کرپا دشت کر فولا سنتن دکھ پائے تے دکھی سکھ پائے کہے سکھی ایک ایک کی پیر پشانے کٹ کٹ کے پٹ پٹ کی جانے جب اُد کرک کرا کر تارا پرجا ترت تب دے اپارا جب آ کرخ کرت ہوں کب ہوں تم میں ملت دے تر سب ہوں ਜੇਤੇ ਬਦਨ ਸਿਸ਼ਟ ਸਬਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਵਕਾਰ ਨਿਲਭ ਮਦ ਅਨੀਲ ਅਨਾਦ ਅਸੰ ਤਾਂ ਕਾਮੂਡ ਉਚਾਰਤ ਪੈਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂਡ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੰਨ ਪੰਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਪਿਉ ਰਾਵ ਕਹੀ ਕੂਪਾ ਅੰਡਜ ਜੇ ਰਜ ਸਿਤਜ ਕੀਨੀ ਉਤਪਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹੋ ਬੈ ਬੈਠਾ ਕਹੂੰ ਸਿੰਪ ਟਪਿਓ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਵੰ ਭਵ अभरक्षा मेरी तुम करो सिख उभारे सिख संगरो दुष्ट जितै उठवत उत्पाता सकल मलेष करो रणखता जे अस्तुज तब शरणहि परै तिन कै दुष्ट दुखित वे मरै पुरख जवन पग परै तिहारे तिन कै तुम संकट सब टारै जो कल को एक बार तेहि हैं ताके काल निकट नहीं है रच्छा होतैहि सब काला दुष्ट अरिष्ट टरैत तत्काल ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਸਹਿ ਸਕੇ ਨਾ ਕੋਏ ਇੱਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਹੀਂ ਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੇ ਲਿਹੇ ਅਭਾਰੀ ਸਰਬ ਠੌਰ ਮੋਹ ਹੋਸ ਹਾਈ दुष्ट दोखते ने हो बचाई पातशाही 10वीं कबे ओ बाच बेनती चौपाई हमरी करो हाथ दै रक्षा पूर्ण होए चित की इच्छा तब चनन मन रहे हमारा अपना जान करो प्रति पार हम रह दुष्ट सब है तुम कहबो आप हाथ दै मोहे बचावो सुखी बसै मोरो परिवार सेवक सिख सब है कृतार محرچانج کردہ تم تہ پاؤ سیوک سکھ ہمارے تاری ہے چن چن ستر ہمارے ماریہ ہے آپ ہاتھ دہ مجر ہے مرن کال کا تراس نی ہے جو سدا ہمارے پچھا ਸਿਰਿ ਅਸ ਤੂਜ ਕਰੇ ਹੋਰ ਅਛਾ ਰਖਲੇ ਮ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣੇ پلے برے کی پیر پشانت چنٹی تے کنچر اتھولا سب پر کرپا دش کر فولا سنتن دکھ پائے تے دکھی سکھ پائے کہے سکھی ایک ایک کی پیر پشانے کٹ کٹ کے پٹ پٹ کی جانے جب اد کرک کرا کر تارا پرجا ترت تب دہارا جب آ کرخ کر تو ہوں کب ہوں تم میں ملت دہ تر سب ہوں जेते बदन शिष्ट शब्द हारै आप अपनी बूज उचारै तुम सबहि ते रहत निरालम जानत वेद भेद अर आलम निरंकार निबकार निलभ बाद अनिल अनाद असम तांका मूड उचारत पैदा जाको पेवन पावत वेदा ताको करपा हन अनुमानत महामूड किछ भेद न जानत महादेव को कहत सदा शिव निरंकार का चीनत नहि फेव ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਓ ਰਾਵ ਕਹੀ ਫੂਪਾ ਅੰਡਜ ਜੀ ਰਜ ਸੇਤ ਜਕੀਨੀ ਉਤ ਭੁਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹੋਵੇ ਬੈਠਾ ਕਹੂੰ ਸਿਮਟ ਪਿਓ ਸੰਕਰੀ ਇਕੇਠਾ ਸਗਰੀ ਸਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਯੰਪਵ अभरक्षा मेरी तुम करो सिख उभारे सिख संगरो दुष्ट जितै उठवत उत्पता उठ सकल मलेष करो रणखाता जे अस्तुइ तव शरणहि परै तिन कह दुष्ट दुखित व मरै पुरख जवन पग परै तिहारे तिन कह तुम संकट सब टारै जो कल को एक बार तेहि है ताके काल निकट नहीं हैं है रच्छा होइ ताहि सब कला दुष्ट अरिष्ट टरै तत्काला ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਸਹਿ ਸਕੇ ਨ ਕੋਏ ਇਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸਤੇ ਤਹੀਂ ਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੇ ਲਿਹੇ ਅਭਾਰੀ ਸਰਬ ਠੌਰ ਮੋਹ ਹੋ ਸਹਾਈ दुष्ट दोखते ने हो बचाई वाहे गुरु जी का खालसा वाहे गुरु